ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਹੈ। ਕਹਿ ਲਈਏ ਕਿ ਇਸ ਖਬਰ ਦੇ ਨਾਲ ਪੰਜਾਬ ਦੀ ਸਿਆਸਤ ਗਰਮਾ ਗਈ ਹੈ। ਦਰਅਸਲ ਸਕੂਲਾਂ ਦੇ ਨੀਲੇ ਪੀਲੇ ਰੰਗ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਗਰਮਾਈ ਹੈ। ਵਿਰੋਧੀਆਂ ਦਾ ਪੰਜਾਬ ਸਰਕਾਰ ਤੇ ਗੰਭੀਰ ਇਲਜ਼ਾਮ ਹੈ ਕਿ ਸਿੱਖਿਆ ਦਾ ਸਿਆਸੀਕਰਨ ਕੀਤਾ ਜਾ ਰਿਹਾ ਹੈ। ਇਹ ਇਲਜ਼ਾਮ ਲਗਾਏ ਜਾ ਰਹੇ ਨੇ ਵਿਰੋਧੀਆਂ ਦੇ ਵੱਲੋਂ। ਸਕੂਲਾਂ ਨੂੰ ਆਪਣੀ ਪਾਰਟੀ ਦੇ ਰੰਗ ਵਿੱਚ ਰੰਗ ਰਹੀ ਹੈ ਮੌਜੂਦਾ ਸਰਕਾਰ, ਇਹ ਕਾਂਗਰਸ ਦਾ ਕਹਿਣਾ ਹੈ। RSS-BJP ਦੇ ਰਾਹ ਤੇ ਤੁਰ ਪਈ ਹੈ ਪੰਜਾਬ ਸਰਕਾਰ, ਇਹ ਸਿੱਧੇ ਤੌਰ ਤੇ ਕਾਂਗਰਸ ਨੇ ਇਲਜ਼ਾਮ ਲਗਾਏ ਨੇ। ਤਾਂ ਸ਼੍ਰੋਮਣੀ akali dal ਪੁਨਰ ਸੁਰਜੀਤ ਨੇ ਵੀ ਸਰਕਾਰ ਤੇ ਸਵਾਲ ਚੁੱਕੇ ਨੇ। ਵਿਰੋਧੀਆਂ ਦੇ ਸਵਾਲਾਂ ਤੇ ਸਿੱਖਿਆ ਮੰਤਰੀ ਦਾ ਜਵਾਬ ਆਇਆ ਹੈ। ਅਧਿਆਪਕਾਂ ਤੇ ਉਹਨਾਂ ਨੇ ਕਿਹਾ ਹੈ ਮਾਹਿਰਾਂ ਦੀ ਸਲਾਹ ਦੇ ਨਾਲ ਇਹ ਰੰਗ ਦੀ ਚੋਣ ਹੋਈ ਹੈ। ਹਰਜੋਤ ਸਿੰਘ ਬੈਂਸ ਮੰਤਰੀ ਦੇ ਵੱਲੋਂ ਇਹ ਕਿਹਾ ਗਿਆ ਹੈ। ਔਰ ਦੱਸੇ ਕਿ ਪ੍ਰਗਟ ਸਿੰਘ ਨੇ, ਜੋ ਕਾਂਗਰਸ ਦੇ ਆਗੂ ਨੇ, ਉਹਨਾਂ ਦੇ ਵੱਲੋਂ ਇਹ ਸ਼ੇਅਰ ਕੀਤੀ ਗਈ ਹੈ ਤਸਵੀਰ, ਮੌਜੂਦਾ ਵਿਧਾਇਕ ਵੀ ਨੇ ਉਹ। ਤਾਂ ਜਸਕਰਨ ਸਿੰਘ ਕਾਲੋ ਸਾਡੇ ਨਾਲ ਕਾਂਗਰਸ ਤੋਂ ਫੋਨ ਲਾਈਨ ਤੇ ਮੌਜੂਦ ਨੇ। ਕਾਲੋ ਸਾਹਿਬ, ਸਵਾਗਤ ਹੈ News18 Punjab ਤੇ। ਇੱਕ ਤਸਵੀਰ ਸ਼ੇਅਰ ਕੀਤੀ ਜੀ, ਇੱਕ ਤਸਵੀਰ ਸ਼ੇਅਰ ਕੀਤੀ ਹੈ ਪ੍ਰਗਟ ਸਿੰਘ ਜੀ ਨੇ ਔਰ ਉਸ ਰੰਗ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ, ਕੀ ਕਹਿਣਾ ਚਾਹੋਗੇ?
ਧੰਨਵਾਦ ਗੁਰਜੋਤ ਜੀ। ਜੀ
ਦੂਜੇ ਪਾਸੇ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮਾਹਿਰਾਂ ਦੀ, ਅਧਿਆਪਕਾਂ ਦੀ ਸਲਾਹ ਦੇ ਨਾਲ ਹੀ ਇਹ ਰੰਗ ਹੋਇਆ ਹੈ।
ਦੇਖੋ, ਇਹ ਤੇ ਮੈਨੂੰ ਪਤਾ ਨਹੀਂ ਕਿ ਕਿਹਦੀ ਸਲਾਹ ਨਾਲ ਹੋਇਆ ਜਾਂ ਕਿਹਦੀ ਸਲਾਹ ਦੇ ਨਾਲ ਨਹੀਂ ਹੋਇਆ, ਪਰ ਜੇਕਰ ਆਪਾਂ ਡਿਟੇਲਸ ਪੜ੍ਹੀਏ ਕਿ ਕਲਰ ਕੋਡਿੰਗ ਔਰ ਜਿਹੜਾ ਜਿਹੜਾ ਰੰਗ ਸਿਲੈਕਟ ਕੀਤਾ ਗਿਆ, ਇੱਕ ਤੇ ਰੰਗ ਪੀਲਾ ਜਿਹਾ ਬਣਦਾ ਜੀ ਤੇ ਦੂਸਰਾ ਨੀਲਾ, ਜਿਹੜਾ ਕਿ ਇਹਨਾਂ ਦੇ ਲੋਗੋ ਦਾ ਜਾਂ ਇਹਨਾਂ ਦੇ ਝੰਡੇ ਦਾ ਰੰਗ ਹੈ ਪੀਲਾ ਔਰ ਨੀਲਾ।
ਹੂੰ ਹੂੰ
ਜਦੋਂ ਇੱਕ ਮਨਸ਼ਾ ਹੀ ਇਹ ਤੋਂ ਕਲੀਅਰ ਹੋ ਗਈ ਹੈ, ਜਿਵੇਂ ਆਰ ਐਸ ਐਸ ਹੈ ਨਾ, ਜਿੱਦਾਂ ਬਾਕੀ ਸੂਬਿਆਂ ਦੇ ਵਿੱਚ ਉਹ ਭੰਗਵਾਕਰਨ ਕਰ ਰਹੀ ਹੈ, ਚਾਹੇ ਉਹ ਐਜੂਕੇਸ਼ਨਲ ਇੰਸਟੀਚਿਊਟਸ ਹੋਣ, ਚਾਹੇ ਚਾਹੇ ਕੋਈ ਸਰਕਾਰੀ ਕੋਈ ਵੀ ਅਦਾਰੇ ਹੋਣ, ਉਹਨਾਂ ਦਾ ਭੰਗਵਾਕਰਨ ਕਰ ਰਹੀ ਹੈ।
ਹੂੰ
ਉਸੇ ਰਾਹ ਦੇ ਉੱਤੇ ਆਮ ਆਦਮੀ ਪਾਰਟੀ ਚੱਲ।
ਹੂੰ
ਤੁਸੀਂ ਇਹ ਵੇਖੋ ਕਿ ਇਹੋ ਹੀ ਦੋ ਰੰਗ ਕਿਉਂ ਚੁਣੇ ਗਏ? ਤੁਸੀਂ ਅਪਗ੍ਰੇਡੇਸ਼ਨ ਕਰੋ, ਰੰਗ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਵਿੱਚ, ਪਰ ਇਸ ਚੀਜ਼ ਦੇ ਉੱਤੇ ਵੀ ਤੇ ਧਿਆਨ ਦੇ ਦਿਓ ਨਾ ਕਿ ਅਧਿਆਪਕ ਤੇ ਸੜਕਾਂ ਤੇ ਰੁਲਦੇ ਪਏ ਨੇ।
ਹੂੰ ਹੂੰ
ਉਹ ਉਹ ਭੈਣ ਕਿੱਥੇ ਹੈ ਬੀਬੀ ਜਿਹੜੀ ਜਿਹੜੀ ਵਿਚਾਰੀ ਟੈਂਕੀ ਤੇ ਚੜੀ ਕਹਿੰਦੇ ਸੀ ਕਿ ਮੈਂ ਆਪਕਾ ਭਾਈ ਆਇਆ ਹੈ? ਉਹ ਮੇਰੇ ਖਿਆਲ ਨਾਲ ਅਜੇ ਵੀ ਉਹ ਬੀਬੀ ਵਿਚਾਰੀ ਉਸੇ ਤਰ੍ਹਾਂ ਹੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ ਆਪਣੇ ਰੋਜ਼ਗਾਰ ਦੇ ਲਈ।
ਹੂੰ ਹੂੰ
ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਐਡਮਿਸ਼ਨ ਦੀ ਜਿਹੜੀ ਜੋ ਡਿਕਲਾਈਨ ਆਇਆ ਉਹਦੇ ਵਿੱਚ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਐਡਮਿਸ਼ਨ ਦੇ ਵਿੱਚ, ਉਹਦੇ ਤੇ ਕੋਈ ਚਰਚਾ ਨਹੀਂ ਕਰਦੇ।
ਹੂੰ
ਔਰ ਇਹ ਤੇ ਦੱਸਣ ਇਹ ਤੇ ਦੱਸਣ ਕਿ ਇਹ ਤੇ ਦੱਸਣ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਬੈਟਰ ਕਰ ਰਹੇ ਨੇ।
ਚਲੋ ਠੀਕ ਹੈ।
ਇੱਕ ਸਰਕਾਰੀ ਅੰਕੜੇ ਆਏ ਸੀ, ਸੁਣ, ਇੱਕ ਸਰਕਾਰੀ ਅੰਕੜੇ ਆਏ ਸੀ ਦੋ ਹਜ਼ਾਰ ਇੱਕੀ ਬਾਈ ਦੇ, ਔਰ ਉਸ ਦੋ ਹਜ਼ਾਰ ਇੱਕੀ ਬਾਈ ਦੇ ਜਿਹੜੇ ਸਰਕਾਰੀ ਅੰਕੜੇ ਨੇ ਉਹਦੇ ਵਿੱਚ ਪੰਜਾਬ ਦਾ ਜਿਹੜੇ ਐਜੂਕੇਸ਼ਨ ਸਿਸਟਮ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਪੂਰੇ ਦੇਸ਼ ਭਰ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸੀ।
ਹੂੰ
ਉਹਨੂੰ ਮੰਨਣ ਤੋਂ ਇਹ ਇਨਕਾਰੀ ਹੋ ਗਈ ਸੀ ਇਹ ਸਰਕਾਰ ਜਦੋਂ ਹੀ ਇਹ ਸਰਕਾਰ ਚ ਆਏ ਸੀ, ਕਿਉਂਕਿ ਇਹਨਾਂ ਦੀ ਸਰਕਾਰ ਬਣਦਿਆਂ ਹੀ ਉਹ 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 ਜਿਹੜੇ ਆ ਉਹ ਆંકੜੇ ਜਨਤਕ ਹੋ ਗਏ ਸੀਗੇ। ਸੈਂਟਰ ਗਵਰਨਮੈਂਟ ਦੀ ਕੋਈ ਕੋਈ ਏਜੰਸੀ ਸੀ, ਉਹਨੇ ਕੀਤੇ ਸੀ, ਉਹਨੂੰ ਇਹ ਮੰਨਦੇ ਨਹੀਂ ਸੀ। ਅੱਜ ਪੰਜਾਬ ਦੇ ਐਜੂਕੇਸ਼ਨ ਦਾ ਹਾਲ ਵੇਖੋ ਕਿ ਜਿਹੜੇ ਜਿਹੜੇ ਗਵਰਨਮੈਂਟ ਟੀਚਰਸ ਨੇ ਉਹ ਧਰਨਿਆਂ ਤੇ ਨੇ ਜਾਂ ਗਵਰਨਮੈਂਟ ਟੀਚਰਸ ਤੋਂ ਵੱਖ-ਵੱਖ ਕੰਮ ਲਏ ਜਾ ਰਹੇ।
ਹੂੰ ਚਲੋ ਆਪਾਂ ਰੰਗ ਦਾ ਜ਼ਿਕਰ ਕਰ ਰਹੇ ਹਾਂ। ਕਾਲੋ ਸਾਹਿਬ, ਫਿਰ ਤੋਂ ਰੁਖ ਕਰ ਲਾਂਗੇ ਤੁਹਾਡਾ, ਬਣੇ ਰਹੋ ਸਾਡੇ ਨਾਲ। ਅਰਸ਼ਦੀਪ ਕਲੇਰ ਜੀ ਵੀ ਨੇ ਸਾਡੇ ਨਾਲ, ਮੁੱਖ ਬੁਲਾਰੇ ਨੇ ਸ਼੍ਰੋਮਣੀ akali dal ਦੇ। ਤੁਹਾਡਾ ਵੀ ਸਵਾਗਤ ਹੈ News18 Punjab ਤੇ। ਤੁਸੀਂ ਕੀ ਕਹਿਣਾ ਚਾਹੋਗੇ ਜਾਂ akali dal ਨੂੰ ਕੀ ਲੱਗਦਾ ਹੈ ਕਿ ਇਹ ਜੋ ਰੰਗ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ ਕਾਂਗਰਸ ਦੇ ਵੱਲੋਂ, ਜੋ ਸਕੂਲਾਂ ਤੇ ਰੰਗ ਕੀਤਾ ਗਿਆ, ਅਪਗ੍ਰੇਡ ਕੀਤਾ ਗਿਆ?
ਗੁਰਜੋਤ, ਦੇਖੋ, ਸਾਨੂੰ ਸਮਝਣਾ ਇਹ ਪਏਗਾ ਕਿ ਅੱਜ ਪੰਜਾਬ ਦੇ ਸਿਰ ਤੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ। ਆਮ ਆਦਮੀ ਪਾਰਟੀ ਉਹ ਪਹਿਲੀ ਸਰਕਾਰ ਹੈ ਜਿਹਨੇ ਕਿ ਅੱਜ ਤੱਕ ਦਾ ਸਭ ਤੋਂ ਵੱਧ ਕਰਜ਼ਾ ਇਹ ਸਰਕਾਰ ਨੇ ਲਿਆ, ਤਕਰੀਬਨ ਤਕਰੀਬਨ ਤਿੰਨ ਲੱਖ ਕਰੋੜ ਦੇ ਨੇੜੇ, ਤੇ ਉਹ ਸਾਰਾ ਕੁਝ ਇਸੇ ਮਸ਼ਹੂਰੀਆਂ 'ਚ ਹੀ ਖਰਚਿਆ। ਹੁਣ ਮੈਂ ਇੱਕ ਗੱਲ ਸਮਝਣੀ ਚਾਹ ਰਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਜੀ ਸਾਡਾ ਸਿੱਖਿਆ ਦਾ ਮਾਡਲ ਹੋਏਗਾ, ਸਿੱਖਿਆ ਦਾ ਮਾਡਲ ਰੰਗਾਂ ਤੱਕ ਕਿਉਂ ਸੀਮਿਤ ਰਹਿ ਗਿਆ? ਕਿਉਂਕਿ ਕੋਈ ਸਮਾਰਟ ਕਲਾਸ ਨਹੀਂ ਬਣੀ, ਕੋਈ ਸਮਾਰਟ ਸਕੂਲ ਨਹੀਂ ਬਣੇ, ਲਗਾਤਾਰ ਬੱਚਿਆਂ ਦਾ ਰਿਜ਼ਲਟ ਨੀਚੇ ਨੂੰ ਜਾ ਰਿਹਾ, ਸਰਕਾਰੀ ਸਕੂਲ 'ਚ ਟੀਚਰ ਹੈ ਨਹੀਂ। ਸੋ ਹਰ ਇੱਕ ਚੀਜ਼ ਨੂੰ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਨਾਲ ਜੋੜ ਕੇ ਆਮ ਆਦਮੀ ਪਾਰਟੀ ਕਰਨਾ ਚਾਹੁੰਦੀ ਹੈ। ਰੰਗ ਪੀਲਾ, ਨੀਲਾ, ਇਹ ਰੰਗਾਂ ਦੇ ਨਾਲ ਕੀ ਪੰਜਾਬ ਦੇ ਸਕੂਲਾਂ ਦੀ ਤਰੱਕੀ ਹੋ ਜੂਗੀ? ਮੈਂ ਮੁੱਖ ਮੰਤਰੀ bhagwant mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਵੀ ਵੱਡਾ ਇੰਸਟੀਚਿਊਟ ਮੁੱਖ ਮੰਤਰੀ bhagwant mann ਸਾਹਿਬ ਨੇ ਬਣਾਇਆ? ਰਵਾਇਤੀ ਪਾਰਟੀਆਂ ਤੇ ਬੜੇ ਸਵਾਲ ਉੱਠੇ, ਕਹਿੰਦੇ ਸੀ ਜੀ ਪਚੱਤਰ ਸਾਲਾਂ 'ਚ ਕੁਝ ਨਹੀਂ ਹੋਇਆ। ਇਹ ਤਾਂ ਕਹਿੰਦੇ ਸੀ ਭਾਂਡਿਆਂ ਤੇ ਫੋਟੋ ਲਾ ਲਾ ਕੇ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਵੰਡਦੀਆਂ ਨੇ, ਤੇ ਉਸ ਤੋਂ ਵੀ ਕਿਤੇ ਅੱਗੇ ਇਹ ਆਮ ਆਦਮੀ ਪਾਰਟੀ ਨਿਕਲ ਗਈ ਹੈ ਮਸ਼ਹੂਰੀ 'ਚ। ਸੋ ਮੈਨੂੰ ਮੁੱਖ ਮੰਤਰੀ bhagwant mann ਸਾਹਿਬ ਸਿਰਫ ਇਸ ਗੱਲ ਦਾ ਜਵਾਬ ਦੇ ਦੇਣ ਕਿ ਚਾਰ ਸਾਲਾਂ ਦੇ ਵਿੱਚ ਕਿਹੜਾ ਵੱਡਾ ਇੰਸਟੀਚਿਊਟ ਪੰਜਾਬ ਆਇਆ, ਜਦ ਕਿ ਪਹਿਲਾਂ ਤਾਂ ਪੰਜਾਬ 'ਚ ਮਾਈ ਭਾਗੋ ਵਰਗੇ ਇੰਸਟੀਚਿਊਟ ਹੈ, ਮਹਾਰਾਜਾ ਰਣਜੀਤ ਸਿੰਘ ਵਰਗੀਆਂ ਅਕੈਡਮੀਆਂ, ਪੀਜੀਆਈ, ਏਮਸ, ਫੋਰਟਿਸ, ਮੈਕਸ ਵਰਗੇ ਹਸਪਤਾਲ ਹੈ। ਇਹ ਚਾਰ ਸਾਲਾਂ 'ਚ ਨਹੀਂ ਕੋਈ ਆਇਆ। ਇਹ ਚਾਰ ਸਾਲਾਂ 'ਚ ਕੱਲੀ ਸਿਆਸਤ ਬਸ ਜਾਂ ਕੇਜਰੀਵਾਲ ਦੀ ਫੋਟੋ ਦੀ ਰਹਿ ਗਈ ਜਾਂ ਆਮ ਆਦਮੀ ਪਾਰਟੀ ਬਿਲਡਿੰਗਾਂ ਨੂੰ ਆਪਣੇ ਝੰਡਿਆਂ ਦਾ ਰੰਗ ਕਰਨ ਜੋਗੀ ਰਹਿ ਗਈ, ਤਾਂ ਪੰਜਾਬ ਬਹੁਤ ਪਿੱਛੇ ਪੈ ਗਿਆ। ਸੋ ਹਲੇ ਵੀ ਸਮਾਂ, ਇੱਕ ਸਾਲ ਦਾ ਸਮਾਂ, ਜੋ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਪੂਰੇ ਕਰ ਦੇਣ। ਇਹ ਜਿਹੜੀ ਮੈਂ ਕਹਿੰਦਾ ਕਿ ਟੀਆਰਪੀ ਐਕਸਰਸਾਈਜ਼ ਹੈ ਨਾ, ਕਿ ਸਾਰਾ ਕੁਝ ਬਸ ਅਸੀਂ ਮਸ਼ਹੂਰੀਆਂ ਕਰਨੀਆਂ, ਵੱਡੇ ਵੱਡੇ ਇਸ਼ਤਿਹਾਰ ਲਾਉਣੇ ਆ, ਅਸੀਂ ਬਿਲਡਿੰਗਾਂ ਨੂੰ ਆਪਣੇ ਝੰਡੇ ਦਾ ਰੰਗ ਕਰ ਦੇਣਾ, ਇਹਦੇ ਨਾਲ ਪੰਜਾਬੀਆਂ ਦੇ ਵਿੱਚ ਰੋਸ ਵੱਧਦਾ ਜਾ ਰਿਹਾ। ਤੇ ਫਿਰ ਸਤਾਈ 'ਚ ਮੁੱਖ ਮੰਤਰੀ ਸਾਹਿਬ ਇਹ ਸਮਝ ਲੈਣ ਕਿ ਨਾ ਮੁੱਖ ਮੰਤਰੀ ਸਾਹਿਬ ਨੂੰ ਲੋਕਾਂ ਨੇ ਪਿੰਡਾਂ 'ਚ ਵੜਨ ਦੇਣਾ, ਨਾ ਇਹਨਾਂ ਦੇ ਜਿਹੜੇ ਐਮਐਲਏ ਮੰਤਰੀ ਨੇ ਉਹਨਾਂ ਨੂੰ ਪਿੰਡਾਂ 'ਚ ਵੜਨ ਦੇਣਾ।
ਬਿਲਕੁਲ, ਦੇਖੋ, ਮੁੱਖ ਮੁੱਦਾ ਇਹ ਹੈ ਕਿ ਆਖਿਰਕਾਰ ਇਹ ਰੰਗ ਜਿਹੜਾ ਹੈ ਜੋ ਬੈਂਸ ਸਾਹਿਬ ਜਾਂ ਕਹਿ ਲਈਏ ਮੰਤਰੀ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਸਲਾਹ ਦੇ ਨਾਲ ਹੋਇਆ ਹੈ। ਹਾਲਾਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੀ ਸਾਡੇ ਨਾਲ ਆਗੂ ਜਾਂ ਬੁਲਾਰੇ ਕੋਈ ਵੀ ਸਾਡੇ ਨਾਲ ਜੁੜਨ, ਉਹਨਾਂ ਤੋਂ ਰਿਐਕਸ਼ਨ ਲਈਏ, ਪਰ ਸਵਾਲ ਉੱਥੇ ਖੜਾ ਹੈ। ਕਾਲੋ ਸਾਹਿਬ, ਤੁਹਾਡਾ ਰੁਖ ਕਰਾਂਗੇ ਕਿਉਂਕਿ ਪ੍ਰਗਟ ਸਿੰਘ ਹੋਰਾਂ ਦੇ ਵੱਲੋਂ ਇਹ ਤਸਵੀਰ ਸ਼ੇਅਰ ਕੀਤੀ ਗਈ ਹੈ ਜਿਸ ਦਾ ਜ਼ਿਕਰ ਕਲੇਰ ਸਾਹਿਬ ਵੀ ਕਰ ਰਹੇ ਨੇ ਕਿ ਮੁੱਖ ਤੌਰ ਤੇ ਜਿਹੜੀ ਇੰਟਰਨਲੀ ਜਿਹੜੀ ਹੈ ਉਸ ਨੂੰ ਬਿਲਡ ਨਹੀਂ ਕੀਤਾ ਜਾ ਰਿਹਾ, ਸਿੱਖਿਆ ਦੀ ਜਿਹੜੀ ਮਸਲਾ ਹੈ, ਤਾਂ ਇਹ ਕਿਹਾ ਜਾ ਰਿਹਾ ਕਿ ਚਾਲੀ ਹਜ਼ਾਰ ਤਾਂ ਅਜਿਹੇ ਸਕੂਲ ਸੀ ਜਿਸ ਦੀ ਚਾਰ ਦੀਵਾਰੀ ਤੱਕ ਨਹੀਂ ਸੀ। ਇਹ ਇਹ ਜ਼ਿਕਰ ਕੀਤਾ ਗਿਆ ਸੀ ਨਿਊਜ਼ ਅਠਾਰਾਂ ਦੇ ਮੰਚ ਤੇ ਜੋ ਮੰਤਰੀ ਨੇ ਉਹਨਾਂ ਦੇ ਵੱਲੋਂ, harjot bains ਉਹਨਾਂ ਦੇ ਵੱਲੋਂ। ਕਾਹਲੋਂ ਸਾਹਿਬ
ਜੀ, ਵੇਖੋ, ਮੈਂ ਤਾਂ ਪਹਿਲਾਂ ਹੀ ਦੱਸ ਚੁੱਕਿਆ ਕਿ ਪੰਜਾਬ ਜਦੋਂ ਕਾਂਗਰਸ ਦੀ ਸਰਕਾਰ ਸੀ ਸਤਾਰਾਂ ਤੋਂ ਲੈ ਕੇ ਬਾਈ ਤੱਕ, ਉਦੋਂ ਰੈਂਕਿੰਗ ਦੇ ਹਿਸਾਬ ਨਾਲ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਸੀ ਦੇਸ਼ ਦੇਸ਼ ਭਰ ਦੇ ਵਿੱਚ ਪਹਿਲੇ ਨੰਬਰ ਤੇ ਆਏ ਸੀ।
ਹੂੰ
ਦੂਜੀ ਗੱਲ, ਚਾਰ ਦੀਵਾਰੀਆਂ ਦੀ ਗੱਲ ਕਰਦੇ ਆ ਤੇ ਆਪਾਂ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਾ ਵੇਖਿਆ ਕਿ ਕਿੱਦਾਂ ਇੱਕ ਬਾਥਰੂਮ ਨੂੰ ਇਨੋਗਰੇਟ ਕਰਨ ਲਈ ਬੜਾ ਵੱਡਾ ਫੰਕਸ਼ਨ ਰੱਖਿਆ ਗਿਆ, ਇੱਕ ਕੰਧ ਜੇਕਰ ਕੋਈ ਪੇਂਟ ਕਰ ਦਿੱਤੀ ਗਈ ਤੇ ਉਹਦੇ ਉੱਤੇ ਇੱਕ ਵੱਡਾ ਫੰਕਸ਼ਨ ਰੱਖਿਆ ਗਿਆ। ਕਿਸ ਤਰੀਕੇ ਦੇ ਨਾਲ ਇਹਨਾਂ ਦੇ ਐਮਐਲਏ ਔਰ ਮੰਤਰੀ ਜਿਹੜੇ ਨੇ ਉਹ ਸਾਡੇ ਅਧਿਆਪਕਾਂ ਨੂੰ ਦਾ ਨਿਰਾਦਰ ਕਰਦੇ ਹੋਏ ਵੇਖੇ ਗਏ, ਜਦੋਂ ਇਹ ਕਿਹਾ ਗਿਆ ਵੀ ਇੱਥੇ ਇਕੱਠ ਕਿਉਂ ਨਹੀਂ ਹੋਇਆ ਸਕੂਲਾਂ ਦੇ ਵਿੱਚ।
ਹੂੰ
ਉਹਨਾਂ ਨੂੰ ਟਾਰਗੇਟ ਦਿੱਤਾ ਗਿਆ ਕਿ ਮਾਪਿਆਂ ਨੂੰ ਬੁਲਾਓ ਤੇ ਸਾਡੀਆਂ ਪਾਲਿਸੀਆਂ ਜਿਹੜੀਆਂ ਨੇ ਉਹਨਾਂ ਦੇ ਮਾਪਿਆਂ ਨੂੰ ਸਮਝਾਓ, ਔਰ ਉਹ ਇਨੋਗ੍ਰੇਸ਼ਨ ਦੇ ਉੱਤੇ ਵੀ ਮਾਪਿਆਂ ਨੂੰ ਬੁਲਾਉਣ ਲਈ ਜਿਹੜਾ ਪ੍ਰੈਸ਼ਰ ਬਣਾਇਆ ਗਿਆ ਸਕੂਲ ਦੇ ਅਧਿਆਪਕਾਂ ਦੇ ਉੱਤੇ, ਸਕੂਲ ਦੇ ਸਟਾਫ ਦੇ ਉੱਤੇ।
ਹੂੰ
ਐਜੂਕੇਸ਼ਨ ਦਾ ਦਾ ਪੱਧਰ ਹੇਠਾਂ ਜਾ ਰਿਹਾ ਔਰ ਚੰਦ ਕੁ ਜਿਹੜੇ ਸਕੂਲ ਨੇ ਉਹਨਾਂ ਦੀ ਲੀਪਾ ਪੋਥੀ ਕਰਕੇ ਉਹਨਾਂ ਨੂੰ ਹੀ ਕਿਸੇ ਨੂੰ ਸਕੂਲ ਆਫ ਐਮੀਨੈਂਸ ਬਣਾਤਾ, ਕਿਸੇ ਨੂੰ ਕੁਛ ਬਣਾਤਾ।
ਜੀ ਹੂੰ ਠੀਕ ਹੈ ਹੂੰ ਹੂੰ
ਅਜੇ ਤੇ ਤੁਸੀਂ ਇਹ ਵੇਖੋ ਕਿ ਇਹ ਸਾਰੀ ਪਾਲਿਸੀਜ਼ ਲੈ ਕੇ ਕੌਣ ਆ ਰਿਹਾ, ਜਿਨ੍ਹਾਂ ਦੇ ਉੱਤੇ ਖੁਦ ਦੋ ਹਜ਼ਾਰ ਕਰੋੜ ਦਾ ਉੱਥੇ ਸਕੂਲਾਂ ਦੇ ਜਿਹੜੇ ਕਮਰਿਆਂ ਦਾ ਜਿਹੜਾ ਜਿਹੜਾ ਬੜਾ ਵੱਡਾ ਇਲਜ਼ਾਮ ਲੱਗਾ ਇਹਨਾਂ ਦੇ ਇੱਕ ਵੱਡੇ ਲੀਡਰ ਨੇ।
ਹੂੰ ਚਲੋ ਉਹ ਬਾਕੀ ਹੋਰ ਮੁੱਦੇ ਨੇ। ਠੀਕ ਹੈ, ਸ਼ੁਕਰੀਆ ਕਾਹਲੋਂ ਸਾਹਿਬ ਤੁਹਾਡਾ ਵੀ ਗੱਲਬਾਤ ਕਰਨ ਲਈ। ਕਲੇਰ ਸਾਹਿਬ ਸਾਡੇ ਨਾਲ ਜੁੜੇ, ਉਹਨਾਂ ਦਾ ਵੀ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਮਸਲਾ ਜਿਹੜਾ ਹੈ ਉਹ ਰੰਗ ਜਿਹੜੇ ਉਹ ਨੀਲਾ ਪੀਲਾ ਕਿਉਂ ਕੀਤਾ ਗਿਆ, ਇਹ ਸਿੱਧੇ ਤੌਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਵਿਰੋਧੀਆਂ ਦੇ ਵੱਲੋਂ ਇੱਕ ਤਸਵੀਰ ਸ਼ੇਅਰ ਕਰਕੇ।